ਇੱਕ ਹਾਥੀ ਦੀ ਪਰਵਾਹ ਹੀ ਕੋਈ ਨਹੀਂ, ਮਸਤ ਕਰਕੇ ਉਹਨਾਂ ਨੇ ਤੋਰਿਆ ਸੀ ਔਰ ਜੋ ਵੀ ਉਹਨੂੰ ਸਜਾ ਕੇ ਤੋਰਿਆ ਸੀ ਕਿ ਉਹਦੇ ਨਾਲ ਖਾਤਮਾ ਹੋ ਜਾਵੇਗਾ ਜਿਹੜਾ ਵੀ ਹਾਥੀ ਨਾਲ ਲੜੇਗਾ। ਪਰ ਜਿਹਦੇ ਤੇ ਗੁਰੂ ਕਲਗੀਧਰ ਪਿਤਾ ਦਾ ਹੱਥ ਹੈ, ਉਹਨੂੰ ਕੌਣ ਹਰਾਉਣ ਵਾਲਾ ਹੈ? ਭਾਈ ਬਚਿੱਤਰ ਸਿੰਘ ਨੇ ਨਾਗਣੀ ਮਾਰੀ ਹੈ ਜਾ ਕੇ ਔਰ ਹਾਥੀ ਦੇ ਮੱਥੇ ਵਿੱਚ ਛੂੰਹਦੀ ਹੋਈ, ਤਵੀਆਂ ਨੂੰ ਚੀਰਦੀ ਹੋਈ ਤੇ ਹਾਥੀ ਪਿੱਛੇ ਚੀਕਾਂ ਮਾਰਦਾ ਹੋਇਆ ਪਿੱਛੇ ਨੂੰ ਦੌੜਿਆ। ਸ਼ਰਾਬਾਂ ਕਬਾਬਾਂ ਪਿਆ ਕੇ ਉਹਨੂੰ ਤੋਰਿਆ ਸੀ, ਆਪਦਿਆਂ ਨੂੰ ਹੀ ਲਤਾੜਦਾ ਪਿੱਛੇ ਨੂੰ ਮੁੜ ਗਿਆ। ਇਹ ਹੈ ਸਤਿਗੁਰੂ ਦੀ ਖੁਸ਼ੀ ਜਿਨ੍ਹਾਂ ਨੇ ਪ੍ਰਾਪਤ ਕਰਨੀ ਹੈ, ਉਹ ਭਾਈ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਮੰਗਿਆ ਕਰੋ। ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਜੇ ਮੰਗਣਾ ਹੈ ਤਾਂ ਗੁਰੂ ਤੋਂ, ਪਰਮੇਸ਼ਰ ਤੋਂ ਮੰਗਣਾ ਹੈ, ਕਲਗੀਧਰ ਪਿਤਾ ਤੋਂ ਮੰਗਣਾ ਹੈ। ਦਸ਼ਮੇਸ਼ ਪਿਤਾ ਦੇ ਅੱਗੇ ਅਰਦਾਸ ਕਰਨੀ ਹੈ, ਸਤਿਗੁਰੂ ਨਾਮ ਦੀ ਦਾਤ ਹਮੇਸ਼ਾ ਬਖਸ਼ਿਸ਼ ਕਰਿਓ। ਬਚਿੱਤਰ ਸਿੰਘ ਵਾਂਗ ਜੇ ਗੁਰੂ ਦਾ ਥਾਪੜਾ ਤੁਹਾਡੇ ਤੇ ਤਾਂ ਤੁਹਾਨੂੰ ਕੋਈ ਹਰਾਉਣ ਵਾਲਾ ਜੰਮੇ ਨਹੀਂ। ਜੇ ਗੁਰੂ ਪੰਚਮ ਪਾਤਸ਼ਾਹ ਜੀ ਦਾ ਉਸ ਬਜ਼ੁਰਗ ਤੇ ਹੱਥ ਸੀ ਤਾਂ ਮਸਕੀਨੀਆ ਪਹਿਲਵਾਨ ਕੁਛ ਵੀ ਨਹੀਂ, ਮਸਕੀਨੀਆ ਤਾਂ ਕੱਖ ਵੀ ਨਹੀਂ। ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਸੁਖੀ ਵਸੈ ਮਸਕੀਨੀਆ। ਮਸਕੀਨੀਆ ਪਹਿਲਵਾਨ ਨੇ ਉਸ ਤੋਂ ਬਾਅਦ ਉਸ ਬਜ਼ੁਰਗ ਨੂੰ ਕਿਹਾ ਕਿ ਮੈਨੂੰ ਉਹਨਾਂ ਦੇ ਦੀਦਾਰ ਕਰਾ ਜਿਨ੍ਹਾਂ ਨੇ ਤੁਹਾਨੂੰ ਥਾਪੜਾ ਦੇ ਕੇ ਤੋਰਿਆ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਲੱਗਿਆ ਹੈ ਤੇ ਸਤਿਗੁਰੂ ਦੇ ਅੱਗੇ ਫਰਿਆਦ ਕੀਤੀ ਹੈ ਤੇ ਚਰਨਾਂ ਤੇ ਢਹਿ ਪਿਆ। ਕਹਿਣ ਲੱਗਿਆ, ਬਾਦਸ਼ਾਹ, ਮੈਂ ਵੀ ਹੰਕਾਰ ਦੇ ਵਿੱਚ ਸਾਂ, ਹੰਕਾਰ ਦੇ ਵਿੱਚ ਰਹਿੰਦਾ ਸੀ, ਪਰ ਆਪ ਜੀ ਦੀ ਬਖਸ਼ਿਸ਼ ਹੋ ਗਈ ਹੈ, ਰਹਿਮਤ ਹੋ ਗਈ ਹੈ। ਸਤਿਗੁਰੂ, ਆਪ ਦੇ ਦੀਦਾਰ ਕੀਤਿਆਂ ਹੀ ਮਨ ਦੀ ਜਿਹੜੀ ਤ੍ਰਿਸ਼ਨਾ ਸਾਰੀ ਮਿਟ ਗਈ।